ਏਸ਼ੀਅਨ ਖੇਡਾਂ ਤੋਂ ਭਾਰਤ ਨੂੰ ਤੀਸਰਾ ਗੋਲਡ ਮੈਡਲ ਹਾਸਲ ਹੋ ਚੁੱਕਾ ਹੈ। ਸਕੁਐਸ਼ ਟੀਮ ਨੂੰ ਤੀਸਰਾ ਗੋਲਡ ਮੈਡਲ ਹਾਸਲ ਹੋਇਆ। ਉਧਰ ਭਾਰਤੀ ਪੁਰਸ਼ ਹਾਕੀ ਟੀਮ ਸੈਮੀਫਾਈਨਲ ਦੇ ਵਿੱਚ ਪ੍ਰਵੇਸ਼ ਕਰ ਚੁੱਕੀ ਹੈ ਅਤੇ ਹੁਣ ਭਾਰਤ ਦਾ ਮੁਕਾਬਲਾ ਕੋਰੀਆ ਦੇ ਨਾਲ ਹੋਵੇਗਾ। ਚੀਨ ਨੂੰ ਹਰਾ ਕੇ 2-0 ਦੇ ਨਾਲ ਹਰਾ ਕੇ ਭਾਰਤੀ ਹਾਕੀ ਟੀਮ ਸੈਮੀਫਾਈਨਲ ਦੇ ਵਿੱਚ ਪਹੁੰਚ ਚੁੱਕੀ ਹੈ। ਉਧਰ ਤੀਸਰਾ ਗੋਲਡ ਭਾਰਤ ਨੂੰ ਹਾਸਲ ਹੋਇਆ ਹੈ। ਸਕੁਐਸ਼ ਟੀਮ ਨੂੰ ਤੀਸਰਾ ਗੋਲਡ ਮਿਲਿਆ ਹੈ। ਭਾਰਤ ਦੇ ਪ੍ਰਦਰਸ਼ਨ ਨੇ ਇੱਕ ਵਾਰ ਫਿਰ ਤੋਂ ਰਫ਼ਤਾਰ ਫੜੀ ਹੈ ਏਸ਼ੀਅਨ ਖੇਡਾਂ ਦੇ ਵਿੱਚ ਅਤੇ ਪੁਰਸ਼ ਸਕੁਐਸ਼ ਟੀਮ ਨੇ ਗੋਲਡ ਮੈਡਲ ਜਿੱਤਿਆ ਹੈ। ABP Sanjha ਪੱਤਰਕਾਰ ਪਰਵੇਜ਼ ਸੰਧੂ ਫੋਨ ਲਾਈਨ ਜ਼ਰੀਏ ਜੁੜੇ ਹੋਏ ਨੇ। ਪਰਵੇਜ਼, ਇੱਕ ਵਾਰ ਫਿਰ ਤੋਂ ਭਾਰਤ ਦੇ ਪ੍ਰਦਰਸ਼ਨ ਨੇ ਰਫ਼ਤਾਰ ਫੜੀ ਹੈ, ਤੀਸਰਾ ਗੋਲਡ ਮੈਡਲ ਹਾਸਲ ਹੋਇਆ ਹੈ।
ਬਿਲਕੁਲ ਅਮਨ, ਤੁਸੀਂ ਬਿਲਕੁਲ ਸਹੀ ਕਿਹਾ ਜਾ ਸਕਦਾ ਕਿ ਟਿੱਪਣੀ ਦਿੱਤੀ ਹੈ ਇਹਦੇ ਉੱਤੇ। ਇੱਕ ਵਾਰ ਫੇਰ ਤੋਂ ਰਫ਼ਤਾਰ ਫੜ ਲਈ ਹੈ ਭਾਰਤ ਦੇ ਪ੍ਰਦਰਸ਼ਨ ਨੇ। ਪ੍ਰਦਰਸ਼ਨ ਪਹਿਲਾਂ ਵੀ ਆ ਰਿਹਾ ਸੀ ਭਾਰਤੀ ਟੀਮ ਦਾ, ਪਰ ਕਿਤੇ ਨਾ ਕਿਤੇ ਭਾਰਤੀ ਖਿਡਾਰੀ ਉਸ ਪ੍ਰਦਰਸ਼ਨ ਵਿੱਚ ਰਫ਼ਤਾਰ ਨਹੀਂ ਸੀ ਲਿਆ ਪਾ ਰਹੇ। ਬਹੁਤ ਸਲੋ ਰੇਟ ਤੇ ਟੀਮ ਅੱਗੇ ਵਧ ਰਹੀ ਸੀ, ਪਰ ਹੁਣ ਇੱਕਦਮ ਤੋਂ ਅੱਜ ਦਾ ਦਿਨ ਭਾਰਤ ਦੇ ਲਈ ਬਹੁਤ ਅੱਛਾ ਸਾਬਿਤ ਹੋਇਆ, ਕਿਉਂਕਿ ਦੋ ਸੋਨ ਤਗਮੇ ਅੱਜ ਦੇ ਇੱਕ ਦਿਨ ਦੇ ਵਿੱਚ ਭਾਰਤ ਦੀ ਝੋਲੀ ਵਿੱਚ ਪੈ ਗਏ ਨੇ। ਪਹਿਲਾਂ ਅੱਜ ਸਵੇਰ ਦੀ ਖੇਡ ਦੌਰਾਨ ਭਾਰਤੀ ਤੀਰੰਦਾਜ਼ਾਂ ਨੇ ਕਮਾਲ ਕੀਤਾ, ਉਹਨਾਂ ਨੇ ਪੁਰਸ਼ ਟੀਮ ਨੇ ਭਾਰਤ ਦੀ ਝੋਲੀ ਵਿੱਚ ਸੋਨ ਤਗਮਾ ਪਾਇਆ ਤੇ ਹੁਣ Squash ਟੀਮ ਨੇ ਵੀ, ਭਾਰਤ ਪੁਰਸ਼ Squash ਟੀਮ ਨੇ ਵੀ ਭਾਰਤ ਦੀ ਝੋਲੀ ਵਿੱਚ ਸੋਨ ਤਗਮਾ ਪਾ ਕੇ ਕਿਤੇ ਨਾ ਕਿਤੇ ਭਾਰਤ ਦਾ ਨਾ ਸਿਰਫ ਮਾਣ ਵਧਾਇਆ, ਬਲਕਿ ਨਾਲ ਨਾਲ ਮੈਡਲ ਟੈਲੀ ਵਿੱਚ ਵੀ ਭਾਰਤ ਨੂੰ ਮੁੜ ਤੋਂ ਦੁਬਾਰਾ ਖੜਾ ਕਰ ਦਿੱਤਾ। ਮੈਡਲ ਟੈਲੀ ਦੇ ਵਿੱਚ ਭਾਰਤ ਨੂੰ ਇੱਕ ਨਵੀਂ ਜਾਨ ਦੇ ਦਿੱਤੀ ਹੈ ਤੇ ਕਹਿਣਾ ਹੋਏਗਾ ਭਾਰਤ ਦਾ ਅੱਜ ਦਾ ਪ੍ਰਦਰਸ਼ਨ, ਜੇਕਰ ਪਿਛਲੇ ਸਾਰੇ ਦਿਨਾਂ ਦਾ ਪ੍ਰਦਰਸ਼ਨ ਇੱਕ ਪਾਸੇ ਰੱਖ ਲਿਆ ਜਾਏ ਤੇ ਅੱਜ ਦਾ ਪ੍ਰਦਰਸ਼ਨ ਇੱਕ ਪਾਸੇ ਰੱਖ ਲਿਆ ਜਾਏ, ਤਾਂ ਉਹਨਾਂ ਸਾਰੇ ਦਿਨਾਂ ਦੇ ਪ੍ਰਦਰਸ਼ਨ ਦੇ ਬਰਾਬਰ ਅੱਜ ਦੀ ਤੁਲਨਾ ਕੀਤੀ ਜਾ ਸਕਦੀ ਹੈ। ਦੋ ਸੋਨ ਤਗਮੇ ਉਮੀਦ ਨਹੀਂ ਸੀ ਕੀਤੀ ਜਾ ਰਹੀ, ਕਿਉਂਕਿ ਉਮੀਦਾਂ ਕਿਤੇ ਨਾ ਕਿਤੇ ਭਾਰਤੀ ਖਿਡਾਰੀਆਂ ਨੇ ਖੁਦ ਹੀ ਧਰਾਸ਼ਾਹੀ ਕਰ ਦਿੱਤੀਆਂ ਸੀ, ਲਗਾਤਾਰ ਕਾਂਸੀ ਦੇ ਤਗਮੇ ਜਿੱਤ ਗਏ, ਪਰ ਹੁਣ ਇੱਕ ਵਾਰ ਮੁੜ ਤੋਂ ਉਮੀਦਾਂ ਜਗਾ ਦਿੱਤੀਆਂ ਨੇ, ਫੇਰ ਤੋਂ ਸੋਨ ਤਗਮਿਆਂ ਦੀਆਂ ਉਮੀਦਾਂ ਜਗਾ ਦਿੱਤੀਆਂ ਨੇ।
ਜੀ
Squash ਅਤੇ ਤੀਰੰਦਾਜ਼ੀ ਦੀ ਟੀਮ ਵਿੱਚ ਜਿਸ ਕਿਸਮ ਦਾ ਪ੍ਰਦਰਸ਼ਨ ਦੇਖਣ ਨੂੰ ਮਿਲਿਆ, ਲਾਜਵਾਬ ਪ੍ਰਦਰਸ਼ਨ ਕਹਿਣਾ ਹੋਏਗਾ, ਬੇਹੱਦ ਸ਼ਾਨਦਾਰ ਪ੍ਰਦਰਸ਼ਨ ਭਾਰਤੀ ਖਿਡਾਰੀਆਂ ਨੇ ਕਰਕੇ ਵਿਖਾਇਆ।
ਪਰਵੇਜ਼, ਇਸ ਦੇ ਨਾਲ ਹੀ ਸੈਮੀਫਾਈਨਲ ਦੇ ਵਿੱਚ ਪ੍ਰਵੇਸ਼ ਕਰ ਚੁੱਕੀ ਹੈ ਭਾਰਤੀ ਹਾਕੀ ਟੀਮ, ਪੁਰਸ਼ ਹਾਕੀ ਟੀਮ ਪ੍ਰਵੇਸ਼ ਕਰ ਚੁੱਕੀ ਹੈ। ਕੋਰੀਆ ਦੇ ਨਾਲ ਹੁਣ ਅਗਲਾ ਮੁਕਾਬਲਾ ਹੋਵੇਗਾ। ਕਿਸ ਤਰ੍ਹਾਂ ਆਖਦੇ ਹੋ ਕੋਰੀਆ ਦੀ ਟੀਮ ਨੂੰ ਤੇ ਕੀ ਉਮੀਦਾਂ ਲਗਾਈਆਂ ਜਾ ਸਕਦੀਆਂ ਨੇ ਉਸ ਮੈਚ ਤੋਂ?
ਬਿਲਕੁਲ ਅਮਨ, ਇੱਕ ਸਭ ਤੋਂ ਖਾਸ ਗੱਲ ਇਹ ਹੈ ਕਿ ਭਾਰਤੀ ਟੀਮ ਨੇ ਬੇਹੱਦ ਸ਼ਾਨਦਾਰ ਅੰਦਾਜ਼ ਦੇ ਨਾਲ ਆਗਾਜ਼ ਕੀਤਾ ਸੀ ਪੂਰੀ ਦੀ ਪੂਰੀ ਆਪਣੀ Asian Games ਕੈਂਪੇਨ ਦਾ। Asian Games ਦੇ ਵਿੱਚ ਭਾਰਤੀ ਖਿਡਾਰੀਆਂ ਨੇ, ਭਾਰਤੀ ਪੁਰਸ਼ ਹਾਕੀ ਟੀਮ ਨੇ ਪਹਿਲੇ ਹੀ ਮੁਕਾਬਲੇ 'ਚ ਸ਼੍ਰੀਲੰਕਾ ਨੂੰ 0 ਨਾਲ ਹਰਾਇਆ, ਫਿਰ ਓਮਾਨ ਨੂੰ 7-0 ਨਾਲ ਹਰਾਇਆ, ਪਰ ਉਸ ਤੋਂ ਬਾਅਦ ਜੋ ਪਿਛਲੇ ਦੋ ਮੁਕਾਬਲਿਆਂ ਵਿੱਚ ਭਾਰਤ ਦਾ ਪ੍ਰਦਰਸ਼ਨ ਰਿਹਾ, ਉਹ ਕਹਿਣਾ ਹੋਵੇਗਾ ਉਮੀਦਾਂ ਦੇ ਅਨੁਕੂਲ ਨਹੀਂ ਰਿਹਾ। ਚਾਹੇ ਅੱਜ ਦੀ ਜਿੱਤ ਦੀ ਗੱਲ ਕੀਤੀ ਜਾਏ ਜਾਂ ਪਿਛਲੇ ਮੁਕਾਬਲੇ 'ਚ ਜੋ ਪਾਕਿਸਤਾਨ ਦੇ ਖਿਲਾਫ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਉਹਦੀ ਗੱਲ ਕੀਤੀ ਜਾਏ, ਦੋਨੋਂ ਮੁਕਾਬਲਿਆਂ ਦੇ ਵਿੱਚ ਭਾਰਤ ਆਪਣਾ ਅਪ ਟੂ the mark, ਜੋ ਉਮੀਦਾਂ ਦਾ ਲੈਵਲ ਸੀ ਉਹਦੇ ਅਕੋਰਡਿੰਗਲੀ ਭਾਰਤ ਦਾ ਪਰਫਾਰਮੈਂਸ ਲੈਵਲ ਬਹੁਤ ਨੀਚੇ ਰਿਹਾ। ਅੱਜ ਦੇ ਮੁਕਾਬਲੇ ਵਿੱਚ ਵੀ ਜਿਸ ਅੰਦਾਜ਼ ਦੇ ਨਾਲ ਪੈਨਲਟੀ ਕਾਰਨਰ ਮਿਲੇ, ਜਿਸ ਅੰਦਾਜ਼ ਦੇ ਨਾਲ ਫਾਰਵਰਡ ਲਾਈਨ ਦੀ ਲਗਾਤਾਰ ਅਟੈਕਿੰਗ ਖੇਡ ਚੱਲ ਰਹੀ ਸੀ, ਜਾਂ ਸਿਰਫ ਜੇਕਰ ਚੀਨ ਦੀ ਟੀਮ ਦੇ ਖਿਲਾਫ ਕੰਪੈਰੀਜ਼ਨ ਕੀਤਾ ਜਾਏ ਭਾਰਤੀ ਟੀਮ ਦਾ, ਤਾਂ ਉਹਦੇ ਮੁਤਾਬਿਕ ਇਹ ਸਕੋਰ ਲਾਈਨ ਜਿਹੜੀ 2-0 ਦੀ ਰਹੀ ਹੈ, ਉਹ ਇਸ ਤੋਂ ਜ਼ਿਆਦਾ ਹੋਣੀ ਚਾਹੀਦੀ ਸੀ। ਘੱਟ ਤੋਂ ਘੱਟ 5-0 ਜਾਂ 6-0 ਦਾ ਫਰਕ ਕਿਹਾ ਜਾ ਸਕਦਾ ਕਿ ਉਮੀਦ ਲਗਾਈ ਜਾ ਸਕਦੀ ਸੀ ਕਿ ਇੰਨੇ ਫਰਕ ਤੋਂ ਭਾਰਤੀ ਟੀਮ ਨੂੰ ਜਿੱਤ ਦਰਜ ਕਰਨੀ ਚਾਹੀਦੀ ਸੀ। ਹਾਲਾਂਕਿ ਡਿਫੈਂਸ ਲਾਈਨ ਜ਼ਰੂਰ ਅੱਜ ਮਜ਼ਬੂਤ ਨਜ਼ਰ ਆਈ, ਗੋਲਕੀਪਰ PR Sreejesh ਇੱਕ ਵਾਰ ਫੇਰ ਤੋਂ ਆਪਣੇ ਰੰਗ ਵਿੱਚ ਨਜ਼ਰ ਆਏ, ਪਰ ਕਿਤੇ ਨਾ ਕਿਤੇ ਫਾਰਵਰਡ ਲਾਈਨ ਤੇ ਖਾਸ ਤੌਰ ਤੇ ਡਰੈਗ ਫਲਿਕਰਸ ਜਿਹੜੇ ਹੈਗੇ ਆ, ਰਘੁਨਾਥ ਦੀ ਜੇਕਰ ਖਾਸ ਤੌਰ ਤੇ ਗੱਲ ਕੀਤੀ ਜਾਏ, ਉਹਨਾਂ ਨੂੰ ਜੋ ਓਪਰਚੁਨਿਟੀਜ਼ ਮਿਲ ਰਹੀਆਂ ਉਹਨੂੰ ਗੋਲ ਵਿੱਚ ਤਬਦੀਲ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਹੁਣ ਸੈਮੀਫਾਈਨਲ ਕੋਰੀਆ ਵਰਗੀ ਮਜ਼ਬੂਤ ਟੀਮ ਦੇ ਖਿਲਾਫ ਹੋਣ ਵਾਲਾ ਹੈ ਤੇ ਜੇਕਰ ਉਹ ਮਜ਼ਬੂਤ ਤੇ ਅਹਿਮ ਮੁਕਾਬਲਾ ਭਾਰਤੀ ਟੀਮ ਜਿੱਤਣਾ ਚਾਹੁੰਦੀ ਹੈ ਤਾਂ ਉਹਦੇ ਲਈ ਹੁਣ ਕਮਰ ਕੱਸਣੀ ਜ਼ਰੂਰੀ ਹੈ। ਜੋ ਪ੍ਰਦਰਸ਼ਨ ਹੁਣ ਤੱਕ ਕਰਕੇ ਦਿਖਾਇਆ ਪਿਛਲੇ ਦੋ ਮੁਕਾਬਲਿਆਂ ਵਿੱਚ ਭਾਰਤੀ ਟੀਮ ਨੇ, ਉਸ ਤੋਂ ਬਹੁਤ ਅੱਛਾ ਪ੍ਰਦਰਸ਼ਨ, ਉਸ ਤੋਂ ਬਹੁਤ ਹੀ ਜ਼ਿਆਦਾ ਬਿਹਤਰ ਪ੍ਰਦਰਸ਼ਨ ਕਰਕੇ ਦਿਖਾਉਣ ਦੀ ਜ਼ਰੂਰਤ ਹੋਏਗੀ ਭਾਰਤੀ ਟੀਮ ਨੂੰ, ਜੇਕਰ ਭਾਰਤੀ ਟੀਮ ਸੈਮੀਫਾਈਨਲ ਜਿੱਤ ਕੇ ਫਾਈਨਲ ਦਾ ਟਿਕਟ ਕਟਾਉਣਾ ਚਾਹੁੰਦੀ ਹੈ।